ਆ ਜਾਓ, ਲੈ ਆਓ ਤੁਸੀਂ।
ਚੱਲੀ ਚਲੋ ਸੰਗਤ ਜੀ, ਚੱਲੀ ਚਲੋ। ਆਈਓ ਆਈਓ ਸੰਗਤ ਜੀ, ਆਈਓ, ਜਲਦੀ ਜਲਦੀ ਆਈਓ। ਆਇਓ ਭਾਈ, ਚੱਲੀ ਚਲੋ। ਮਾਤਾ ਜੀ, ਬੇਨਤੀ ਹੈ, ਆਈਓ ਆਈਓ ਨਾਲ ਨਾਲ। ਚੱਲੀ ਚਲੋ ਸੰਗਤ ਜੀ, ਆਈਓ। ਭਾਈ, ਬੇਨਤੀ ਹੈ, ਆਈਓ ਨਾਲ ਨਾਲ ਦਰਸ਼ਨ ਕਰਕੇ।
ਦੀਰਘ ਦਰਸ਼ੀ ਤਤਵੇਤਾ ਹਜੂਰ ਪਾਤਸ਼ਾਹ ਸਤਿਗੁਰੂ ਸਵਾਮੀ ਸਰਵਨ ਦਾਸ ਮਹਾਰਾਜ ਜੀ ਦੇ ਪਾਵਨ ਦਰਬਾਰ ਵਿਖੇ ਆਪ ਸਭ ਸੰਗਤਾਂ ਨਤਮਸਤਕ ਹੋਏ ਹੋ। ਆਓ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਅੱਜ ਜੋ ਨਵਾਂ ਮਹੀਨਾ ਸੰਸਾਰ ਦੇ ਵਿੱਚ ਪ੍ਰਾਰੰਭ ਹੋਇਆ ਹੈ, ਉਸ ਮਹੀਨੇ
ਹਰਿ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਪਾ ਕੇ ਰਵਿਦਾਸ। ਸੰਤ ਸ਼੍ਰੀ ਬਨਾਰਸ ਜਾਨ ਸੰਗ ਰਵਿਦਾਸ ਜੀ, ਭਗਤ ਦਾਸ ਜੀ, ਗੁਰੂ ਧਰਮਦਾਸ ਜੀ, ਸੰਤ ਹਰੀਦਾਸ ਜੀ, ਸੰਤ ਗਰੀਬਦਾਸ ਜੀ, ਸੰਤ ਰਮਣਾ ਜੀ ਆਪਣਾ ਦਸਾਂ ਦਾ ਮਹੀਨੇ ਦਾ ਜਾ ਰਹੇ ਨੇ। ਨਵਾਂ ਮਹੀਨਾ ਸ਼ੁਰੂ ਹੁੰਦਾ, ਸਭ ਸਾਨੂੰ ਲੱਖ ਵਧਾਈ ਹੋਵੇ, ਸਭ ਸਾਨੂੰ ਲੱਖ ਲੱਖ ਵਧਾਈ ਹੋਵੇ, ਕਰਮਾਂ ਭਾਗਾਂ ਮਹੀਨਾ, ਪੋਹ ਦਾ ਮਹੀਨਾ ਸ਼ੁਰੂ ਹੋਇਆ ਜੀ, ਪੋਹ ਦਾ ਮਹੀਨਾ ਸ਼ੁਰੂ ਹੋਇਆ, ਸਭ ਸਾਨੂੰ ਲੱਖ ਲੱਖ ਵਧਾਈ ਹੋਵੇ, ਕਰਮਾਂ ਭਾਗਾਂ ਮਹੀਨਾ, ਪੋਹ ਦਾ ਮਹੀਨਾ ਸ਼ੁਰੂ ਹੋਇਆ ਜੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਜੋ ਡੇਰਾ ਸੱਚਖੰਡ ਬੱਲਾਂ ਵਿਖੇ ਸੰਤ ਸਰਵਨ ਦਾਸ ਆਈ ਹਸਪੀਟਲ ਵਿਖੇ, ਜਿੱਥੇ ਮਹਾਰਾਜ ਵੱਲੋਂ ਹੋਰ ਸਮਾਜਿਕ ਅਦਾਰੇ, ਸਰਵਨ ਦਾਸ ਚੈਰੀਟੇਬਲ ਹਸਪੀਟਲ ਅੱਡਾ ਕਠਾਰ ਵਿਖੇ ਬਣਾਇਆ ਹੈ। ਸੰਤ ਸਰਵਨ ਦਾਸ ਚੈਰੀਟੇਬਲ ਆਈ ਹਸਪੀਟਲ ਡੇਰਾ ਸੱਚਖੰਡ ਬੱਲਾਂ ਵਿਖੇ, ਸੰਤ ਸਰਵਨ ਦਾਸ ਮਾਡਲ ਸਕੂਲ ਹਦੀਆਬਾਦ ਫਗਵਾੜਾ ਵਿਖੇ, ਹੋਰ ਮਹਾਰਾਜ ਜੀ ਵੱਲੋਂ ਧਾਰਮਿਕ ਦੇਖ ਰੇਖ ਹੇਠ ਚਲਾਏ ਜਾ ਰਹੇ ਨੇ, ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ।
ਤੋ ਜਿੱਥੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਸ਼ੁਭ ਪੁਰਸ਼ਾਰਥ ਕੀਤਾ, ਸਤਿਗੁਰ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਸਤਿਗੁਰ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕੀਤਾ। ਸੰਤ ਰਾਮਾਨੰਦ ਜੀ ਮਹਾਰਾਜ, ਜਿੱਥੇ ਜਿੱਥੇ ਅਸੀਂ ਮਹਾਰਾਜ ਦੇ ਨਾਮ ਤੇ ਸਕੂਲ ਖੋਲ੍ਹਿਆ, ਮਹਾਰਾਜ ਦੇ ਨਾਮ ਤੇ ਹਸਪਤਾਲ ਖੋਲ੍ਹੇ ਨੇ, ਮਹਾਰਾਜ ਦੇ ਨਾਮ ਦੇ ਉੱਪਰ ਵੱਖ-ਵੱਖ ਧਾਰਮਿਕ ਸਥਾਨ ਨੇ, ਉੱਥੇ ਉਹਨਾਂ ਦੀ ਇਹ ਸੋਚ ਸੀ ਔਰ ਸਤਿਗੁਰ ਦੀ ਪਾਵਨ ਬਾਣੀ ਦਾ ਕੀਰਤਨ ਬੱਚੇ ਆਪ।
ਚਲੋ ਜੀ।
ਜਨਾਨੀਆਂ ਦੀ ਵੀ ਬੜੀ ਸੀ।